सबका वीडियो बना ले। यहाँ पे जो है ना, जो यहाँ से मशीन पे जा रहा है, वहाँ तीन आदमी खड़ा है मशीन के ऊपर। वो आलू कटा बटा सारा चुन के जो मशीन मोटा अलग साइज का बारह तेरह बारह ग्यारह दस नौ नंबर पांच क्वालिटी का आलू निकलता है, ठीक है।
ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਖਦੇਵ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ ਹਾਂ। ਕਿਸਾਨ ਭਰਾਵੋ, ਮੈਂ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ ਇੱਕ ਹੋਰ ਨਵਾਂ ਕੋਲਡ ਸਟੋਰ ਲਾ ਰਿਹਾ ਹਾਂ, ਜੋ ਕਿ ਚਾਲੂ ਹੋ ਚੁੱਕਾ ਹੈ, ਜਿਹੜਾ ਕਿ ਤਖਤਪੁਰਾ ਸਾਹਿਬ ਵਿਖੇ ਸਥਿਤ ਹੈ। ਜਿਹੜਾ ਰੋਡ ਤਖਤਪੁਰਾ ਤੋਂ ਤਲਵੰਡੀ ਵਾਲਾ ਰਸਤਾ ਵੱਜਦਾ ਕੱਚਾ, ਇਹ ਸੜਕ ਦੇ ਬਿਲਕੁਲ ਭੱਗ ਕੇ ਨਿਹਾਲ ਸਿੰਘ ਵਾਲਾ ਰੋਡ ਤੋਂ ਦੋ ਕਿੱਲੇ ਪਿੱਛੇ ਹਟਵਾਂ ਹੈ। ਕਿਸਾਨ ਭਰਾਵੋ, ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਏਰੀਏ ਦੇ ਵਿੱਚ ਇੱਕ ਨਵਾਂ ਆਟੋ ਪਲਾਂਟ ਲੱਗਿਆ ਹੈ, ਜਿਹੜਾ ਕਿ ਫਰਿਕ ਇੰਡੀਆ ਨੇ ਮੇਨਟੇਨ ਕੀਤਾ ਹੈ, ਜਿਹਦੇ ਵਿੱਚ ਪਫ ਪੈਨਲ ਆਪਾਂ ਸਨਾਰਜੀ ਦਾ ਲਾਇਆ ਹੈ। ਕਿਸਾਨ ਭਰਾਵੋ, ਇਹਦੇ ਵਿੱਚ ਇੱਕ ਬੜੀ ਨਵੀਂ ਤਕਨੀਕ ਹੈ, ਜਿਹਦੇ ਨਾਲ ਆਪਣੇ ਆਲੂਆਂ ਦੇ ਗੱਟੇ ਖਰਾਬ ਹੋ ਜਾਂਦੇ ਸੀ ਜਾਂ ਆਲੂਆਂ ਦਾ ਵਜਨ ਘੱਟ ਜਾਂਦਾ ਸੀਗਾ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮਾਂ ਆਉਂਦੀਆਂ ਸੀ। ਉਹ ਸਾਰੀਆਂ ਪ੍ਰੋਬਲਮਾਂ ਨੂੰ ਮੁੱਖ ਦੇਖ ਕੇ ਅਸੀਂ ਜਿਹੜਾ ਇਹ ਪਲਾਂਟ ਹੈ, ਇਹ ਸਾਰਾ ਆਪਾਂ ਆਟੋ ਕੀਤਾ ਹੈ, ਜਿਹਦੀ ਸਾਨੂੰ ਰਿਪੋਰਟ ਹਰੇਕ ਦਸ ਮਿੰਟਾਂ ਬਾਅਦ ਮੇਰੇ ਮੋਬਾਇਲ ਤੇ ਆਉਂਦੀ ਰਹਿਣੀ ਹੈ। ਅਸੀਂ ਜੋ ਟੈਂਪਰੇਚਰ ਜਿਹੜੇ ਰੂਮ ਦਾ ਜਿੰਨਾ ਅਸੀਂ ਬੰਨ੍ਹ ਦਿਆਂਗੇ, ਉਹ ਸਾਰਾ ਆਟੋ ਮਸ਼ੀਨ ਚੱਲੂਗੀ, ਆਪੇ ਔਨ ਹੋਊਗੀ, ਆਪੇ ਬੰਦ ਹੋਊਗੀ। ਆਰ ਐਚ ਦਾ ਖਾਸ ਹੈ, ਜਿਹਦੇ ਨਾਲ ਆਪਣਾ ਵਜਨ ਹੈ ਆਲੂ ਦਾ ਮੇਨਟੇਨ ਰਹਿੰਦਾ ਹੈ। ਉਹਦਾ ਵੀ ਇਹਦੇ ਵਿੱਚ ਸੈਂਸਰ ਸਿਸਟਮ ਹੈ ਸਾਰਾ। ਕਿਸੇ ਕਿਸਮ ਦਾ ਕੋਈ ਆਪਾਂ ਨੂੰ ਘਬਰਾਉਣ ਦੀ ਨਹੀਂ, ਸਾਰੀ ਤਕਨੀਕ ਹੈ ਜਿਹੜੀ ਉਹ ਅਮਰੀਕਨ ਹੈ। ਕਿਸਾਨ ਭਰਾਵੋ, ਪਹਿਲਾਂ ਆਓ, ਲਾਭ ਪਾਓ। ਆਪਣਾ ਸਟੋਰ ਹੁਣ ਚਾਲੂ ਹੈ। ਜਿਹੜੇ ਕਿਸਾਨ ਭਰਾਵਾਂ ਨੇ ਬੁਕਿੰਗ ਕਰਾਉਣੀ ਹੈ ਜਾਂ ਗ੍ਰੇਡਰ ਕਰਾਉਣਾ ਹੈ। ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਸਾਡੇ ਕੋਲੇ ਪੰਜਾਬ ਐਗਰੋ ਦਾ ਗ੍ਰੇਡਰ ਹੈ, ਜਿਸ ਦੀਆਂ ਚਾਰ ਬੈਲਟਾਂ ਨੇ, ਜੋ ਕਿ ਗਿੱਲ ਮਾਣੂਕੇ ਵਾਲੇ ਦਾ ਬਣਾਇਆ ਹੋਇਆ ਹੈ। ਉਹਦੇ ਵਿੱਚ ਇੱਕ ਬੜੀ ਖਾਸੀਅਤ ਹੈ, ਜਿਹਦੇ ਵਿੱਚ ਤੁਹਾਡੇ ਪੰਜ, ਤੁਸੀਂ ਖੇਤੋਂ ਸਿਰਫ ਆਲੂ ਪੱਟ ਕੇ ਡਿੱਗਰ ਦੇ ਮਗਰੋਂ ਉਹ ਵੀ ਲੈ ਆਉਣਾ ਹੈ। ਇੱਥੇ ਅਸੀਂ ਆਪੇ ਗ੍ਰੇਡ ਕਰਾਂਗੇ, ਆਪੇ ਉਹਦੀ ਮਸ਼ੀਨੀ ਸਿਲਾਈ ਕਰਾਂਗੇ। ਇਹ ਸਹੂਲਤ ਤੁਹਾਨੂੰ ਦਿੱਤੀ ਜਾਊਗੀ। ਉਹਦਾ ਬਹੁਤ ਥੋੜ੍ਹਾ ਖਰਚਾ ਹੈ, ਜਿਹੜਾ ਕਿ ਤੁਹਾਡੇ ਖੇਤ ਨਾਲੋਂ ਤੁਹਾਡੀ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਉਹਨੂੰ ਕੈਲਕੂਲੇਟ ਕਰਾਂਗੇ ਤਾਂ ਤੁਹਾਨੂੰ ਬਹੁਤ ਸਸਤਾ ਪਊਗਾ। ਸੋ ਜਿਹੜੇ ਕਿਸਾਨ ਭਰਾਵਾਂ ਨੇ ਗ੍ਰੇਡਿੰਗ ਕਰਾਉਣੀ ਹੈ, ਉਹ ਵੀ ਮੇਰਾ ਨੰਬਰ ਨੋਟ ਕਰ ਲੈਣਾ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਬਿਆਲੀ ਇਕਾਹਠ। ਮੈਂ ਨੰਬਰ ਤੁਹਾਨੂੰ ਦੁਬਾਰਾ ਫੇਰ ਦੱਸਦਾ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਬਿਆਲੀ ਇਕਾਹਠ। ਸੋ ਕਿਸਾਨ ਭਰਾਵੋ, ਮੈਂ ਇੰਨਾ ਕੁਛ ਕਹਿੰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਵੀ ਸਾਡੇ ਨਾਲ ਸੰਪਰਕ ਕਰੋ, ਪਹਿਲਾਂ ਆਓ, ਪਹਿਲਾਂ ਲਾਭ ਉਠਾਓ। ਧੰਨਵਾਦ।